TV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਸਾਡੇ ਨਾਲ ਮੌਜੂਦ ਨੇ janmeja singh johal ਜੀ। johal ਸਾਹਿਬ ਪੰਜਾਬੀ ਭਾਸ਼ਾ ਲਈ ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਵੈਸੇ ਤਾਂ ਉਹ ਪੇਸ਼ੇ ਤੋਂ ਫੋਟੋਗ੍ਰਾਫਰ ਨੇ, ਪਰ ਉਹ ਪੰਜਾਬੀ ਭਾਸ਼ਾ ਲਈ 39 ਕਿਤਾਬਾਂ ਵੀ ਲਿਖ ਚੁੱਕੇ ਨੇ ਔਰ ਅੱਜ ਕੱਲ੍ਹ ਉਹਨਾਂ ਨੇ ਇੱਕ ਬੜੀ ਨਿਵੇਕਲੀ ਸੇਵਾ ਦਾ ਬੀੜਾ ਚੁੱਕਿਆ, ਜੋ ਪੰਜਾਬੀ ਇੱਕ CD, Punjabi software ਦੀ CD ਆ, ਜੋ ਵੰਡ ਰਹੇ ਨੇ ਪੂਰੇ ਪੰਜਾਬ 'ਚ ਘੁੰਮ ਕੇ। ਆਓ ਜਾਣਦੇ ਉਹਨਾਂ ਕੋਲੋਂ ਕਿ ਆਖਰ ਇਹ CD ਹੈ ਕੀ। johal ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ।
ਧੰਨਵਾਦ ਜੀ।
johal ਸਾਹਿਬ, ਜਿਹੜੀ ਤੁਸੀਂ ਇਹ ਪੰਜਾਬੀ ਸੌਫਟਵੇਅਰ CD ਤਿਆਰ ਕੀਤੀ ਹੈ, ਇਹ ਕੀ ਚੀਜ਼ ਹੈ?
ਇਸ ਤਰ੍ਹਾਂ ਜੀ ਕਿ ਪੰਜਾਬੀ ਦੇ ਵਿੱਚ ਰਿਸੋਰਸਸ ਬੜੇ ਘੱਟ ਨੇ ਤੇ ਪੰਜਾਬੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਫੌਂਟਸ ਜਿਵੇਂ ਬਣਾ ਲਈਆਂ, ਕਿਸੇ ਨੇ ਕਿਤੇ, ਕਿਸੇ ਨੇ ਕਿਤੇ ਦੁਨੀਆ ਦੇ ਵਿੱਚ। ਪਹਿਲਾਂ ਤਾਂ ਮੈਂ ਉਹ ਇਕੱਠੀਆਂ ਕੀਤੀਆਂ, 490 font ਸੀਗੀਆਂ। ਇਹ ਤੋਂ ਪਹਿਲਾਂ ਮੇਰੇ ਕੋਲ ਜਿਹੜਾ ਲਾਸਟ ਸੀਗਾ ਉਹ 200 font ਦਾ ਸੀਗਾ। ਤੇ ਉਦੋਂ ਫਿਰ ਮੈਂ ਅੱਜ ਤੋਂ 15-20 ਸਾਲ ਪਹਿਲਾਂ ਜਿਹੜੀ ਸਭ ਤੋਂ ਪਹਿਲੀ font ਬਣੀ 1990 'ਚ, ਉਹ ਮੈਂ ਬਣਾਈ ਸੀ। ਤੇ ਮੈਨੂੰ ਇਹ ਲੱਗਦਾ ਸੀ ਕਿ ਸਟੈਂਡਰਡਾਈਜੇਸ਼ਨ ਦੀ ਲੋੜ ਹੈ ਤੇ ਲੋਕਾਂ ਨੂੰ ਜੇ ਅਸੀਂ ਫੌਂਟਸ ਦੇਵਾਂਗੇ ਤੇ ਜਿਹੜੀ ਪੰਜਾਬੀ ਆ ਉਹਦੀ ਪ੍ਰਮੋਸ਼ਨ ਤਾਂ ਹੋ ਸਕਦੀ ਹੈ ਵੀ ਜੇ ਲੋਕਾਂ ਕੋਲ ਈਜ਼ੀ ਹੋਏਗਾ। ਫਿਰ ਉਸ ਤੋਂ ਬਾਅਦ ਕਨਵਰਟਰ ਬਣਾਏ, ਇੱਦਾਂ ਕੁਝ ਹੋਰ ਲੋਕਾਂ ਨੇ ਚੀਜ਼ਾਂ ਕੀਤੀਆਂ, ਕੁਝ ਫੌਂਟਸ ਬਣਾਈਆਂ। ਮੈਂ ਕੀ ਕੀਤਾ ਕਿ ਮੈਂ ਸਾਰਾ ਕੁਝ ਇਕੱਠਾ ਕਰਕੇ ਤੇ ਇੱਕ CD ਦੇ ਵਿੱਚ ਪਾ ਦਿੱਤਾ। ਔਰ ਉਹਦੇ ਵਿੱਚ ਕੀ ਆ ਕਿ ਬੰਦੇ ਜਿਹੜੇ ਆ ਉਹ ਫੌਂਟਸ ਨੂੰ ਕਨਵਰਟ ਵੀ ਕਰ ਸਕਦੇ ਆ, ਨਾਨ ਯੂਨੀਕੋਡ ਐਂਡ ਯੂਨੀਕੋਡ। ਉਸ ਤੋਂ ਇਲਾਵਾ ਟਾਈਪਿੰਗ ਟੂਲ ਦੇ ਜਿੱਦਾਂ ਸਤਲੁਜ ਵਗੈਰਾ ਚੱਲਦੀ ਆ, ਉਹ ਲਿਪਿਕਾ ਦੇ ਨਾਲ ਚੱਲਦੀ ਹੈ। ਇਸ ਤਰ੍ਹਾਂ ਉਹਦੇ ਵਿੱਚ ਇੱਕ ਟੂਲ ਹੈਗਾ ਜਿਹੜਾ ਕਿ ਸਤਲੁਜ ਨੂੰ ਕਿਸੇ ਵੀ ਕੰਪਿਊਟਰ 'ਤੇ ਚਲਾ ਸਕਦਾ, ਉਹਦੀ ਐਡੀਟਿੰਗ ਕਰ ਸਕਦੇ ਹੋ ਤੁਸੀਂ ਅਨਮੋਲ ਜਾਂ ਅਸੀਸ ਕੀਬੋਰਡ 'ਤੇ, ਜਾਂ ਕਹਿ ਲਓ ਕਿ ਫਨੈਟਿਕ 'ਤੇ, ਰਮਿੰਗਟਨ ਕੀਬੋਰਡ 'ਤੇ। ਕਿਉਂਕਿ ਪੰਜਾਬ 'ਚ ਦੋ ਤਰ੍ਹਾਂ ਦੇ ਕੀਬੋਰਡ ਚੱਲਦੇ ਆ। ਇੱਕ ਚੱਲਦਾ ਰਮਿੰਗਟਨ, ਜਿਹੜੇ ਕਿ ਸਰਕਾਰੀ ਮਹਿਕਮੇ ਲੋਕ ਟਾਈਪਰਾਈਟਰ ਤੋਂ ਸ਼ਿਫਟ ਹੋਏ ਆ ਕੰਪਿਊਟਰ 'ਤੇ, ਉਹ ਰਮਿੰਗਟਨ ਚੱਲਦਾ। ਜਿਹੜੇ ਲੋਕ ਊਂ ਪੜ੍ਹੇ ਲਿਖੇ ਸੀਗੇ ਜਾਂ ਕਾਲਜਾਂ ਯੂਨੀਵਰਸਿਟੀਆਂ 'ਚ ਜਾਂ ਅਦਾਰਿਆਂ 'ਚ, ਜਿਨ੍ਹਾਂ ਨੇ ਮਤਲਬ 40 ਸਾਲ ਤੋਂ ਬਾਅਦ ਟਾਈਪਿੰਗ ਸ਼ੁਰੂ ਕੀਤੀ ਆ, ਉਹ ਜ਼ਿਆਦਾ ਯੂਜ਼ ਕਰਦੇ ਆ ਫਨੈਟਿਕ। ਫਨੈਟਿਕ ਦਾ ਮਤਲਬ ਇਹ ਬੀ ਤੇ ਬੱਬਾ। ਪਰ ਉਹ ਐਡੀ ਗੱਲ ਨਹੀਂ ਹੈਗੀ ਕੋਈ ਵੀ, ਕਿਉਂਕਿ ਉਹ 12-13 ਅੱਖਰ ਹੀ ਆ ਜਿਹੜੇ ਸਿਰਫ ਕਾਮਨ ਨੇ, ਬਾਕੀ ਸਾਰੇ ਯਾਦ ਰੱਖਣੇ ਪੈਂਦੇ ਆ। ਪਰ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਲੋਕਾਂ ਨੂੰ ਉਹ ਸੁਧਾਰਨ ਦੀ ਲੋੜ ਨਹੀਂ, ਫੈਸਿਲਿਟੀ ਬਣਾ ਦਿਓ। ਸੋ ਮੈਂ ਕੀ ਕੀਤਾ ਕਿ ਮੈਂ ਜਿੰਨੇ ਸੌਫਟਵੇਅਰ ਅਵੇਲੇਬਲ ਸੀਗੇ ਉਹ ਸਾਰੇ ਉਹ CD ਦੇ ਵਿੱਚ ਪਾ ਦਿੱਤੇ। ਉਹਨਾਂ ਦੇ ਜਿਨ੍ਹਾਂ ਲੋਕਾਂ ਦੇ ਹੋਰ ਉਹਨਾਂ ਦੇ ਸੀ, ਉਹਨਾਂ ਦੀ ਪਰਮਿਸ਼ਨ ਲੈ ਲਈ। ਉਹਨਾਂ ਤੋਂ ਪਰਮਿਸ਼ਨ ਲੈ ਕੇ ਤੇ ਅਸੀਂ ਉਹ ਸਾਰੇ ਸੌਫਟਵੇਅਰ ਪਾ ਦਿੱਤੇ ਔਰ ਇਹਨੂੰ ਵਰਲਡ ਵਾਈਡ ਜਿਹੜਾ ਇਸ ਵੇਲੇ ਇਹ ਸਾਰੇ ਦੇਸ਼ਾਂ ਦੇ ਵਿੱਚ ਤਕਰੀਬਨ ਜਾ ਰਹੀ ਆ ਜਾਂ ਚਲੇ ਗਈ ਆ। ਪੰਜਾਬ ਦੇ ਵਿੱਚ ਮੈਂ ਆਪ ਘੁੰਮ ਕੇ ਤੇ ਵੱਖ-ਵੱਖ ਥਾਵਾਂ 'ਤੇ ਜਿਹੜੇ ਵਾਲੰਟੀਅਰਸ ਨੇ ਉਹਨਾਂ ਨੂੰ ਸੀਡੀਆਂ ਦਿੱਤੀਆਂ ਨੇ ਕਿ ਤੁਸੀਂ ਇਹਨਾਂ ਸੀਡੀਆਂ ਨੂੰ ਆਪਣੇ ਹੋਰ ਲੋੜਵੰਦਾਂ ਨੂੰ ਵੰਡੋ ਤੇ ਜੇ ਲੋੜ ਸਮਝਦੇ ਹੋ ਤੇ ਆਪ ਕਾਪੀ ਕਰਕੇ ਅੱਗੇ ਵੰਡੋ। ਸੋ ਇਹ ਇੱਕ ਮਿਸ਼ਨ ਦੇ ਤੌਰ 'ਤੇ ਚੱਲ ਰਹੇ ਹਾਂ। ਤੇ ਪਰ ਜਿਹੜੀ ਵਧੀਆ ਗੱਲ ਹੈ, ਜਿਹੜੀ ਕਿ ਬਹੁਤ ਹੀ ਇਨਕਰੇਜਿੰਗ ਗੱਲ ਹੈ ਕਿ ਇਹ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਪਹਿਲਾਂ ਮੈਨੂੰ ਸ਼ੱਕ ਸੀਗੀ, ਪਰ ਮੈਨੂੰ ਹੁਣ ਪੱਕਾ ਪਤਾ ਲੱਗਾ ਕਿ ਵੀ ਪੰਜਾਬੀ ਜਿਹੜੇ ਨੇ ਆਪਣੀ ਮਾਤ ਭਾਸ਼ਾ ਪ੍ਰਤੀ ਬਹੁਤ ਜ਼ਿਆਦਾ ਸੁਚੇਤ ਨੇ ਔਰ ਚਿੰਤਤ ਨੇ, ਔਰ ਉਹ ਚਾਹੁੰਦੇ ਨੇ ਕਿ ਇਹ ਆ ਜਿਹੜਾ ਹਜ਼ਾਰਾਂ ਲੋਕਾਂ ਦਾ ਇੱਕਦਮ ਮਤਲਬ ਇੱਕ ਹੜ੍ਹ ਵਾਂਗੂ ਜਾਂ ਜਿਹਨੂੰ ਹਿੰਦੀ ਸੈਲਾਬ ਕਹਿੰਦੇ ਉਹਦੇ ਵਾਂਗੂ ਇਕੱਠਾ ਹੋ ਜਾਣਾ, ਇਹ ਆਪਣੇ ਆਪ 'ਚ ਇੱਕ ਬਹੁਤ ਹੀ ਸ਼ੁਭ ਸ਼ਗਨ ਹੈ। ਅਤੇ ਮੈਨੂੰ ਲੱਗਦਾ ਕਿ ਹੁਣ ਇਸ ਤੋਂ ਬਾਅਦ ਜਿਹੜੇ ਆ ਪੰਜਾਬੀ ਦੇ ਜਿਹੜੇ ਹੋਰ ਮਤਲਬ ਕਾਰਜ ਨੇ, ਜਿਵੇਂ ਪੰਜਾਬੀ ਦਾ ਕਾਇਦਾ ਆ ਵਗੈਰਾ, ਅੱਗੇ ਅਸੀਂ ਚਾਰਟ ਵਗੈਰਾ ਬਣਾਏ ਆ, ਉਹ ਵੀ ਇਸ CD ਦੇ ਵਿੱਚ ਪਾਏ ਹੋਏ ਆ। ਅਤੇ ਅਸੀਂ ਉਹਨੂੰ ਚਾਹੁੰਦੇ ਹਾਂ ਕਿ ਵੀ ਉਹ ਜਿਹੜਾ ਹੈਗਾ ਸਾਰਾ ਮਟੀਰੀਅਲ ਜਿਹੜਾ ਆ ਜਿੰਨਾ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚ ਜਾਵੇ, ਤਾਂ ਕਿ ਪੰਜਾਬੀ ਜਿਹੜੀ ਆ ਉਹ ਆਪਣੀ ਸਹੀ ਥਾਂ ਉੱਤੇ ਰਹਿ ਸਕੇ।
ਤੁਸੀਂ ਦੱਸਿਆ ਕਿ 490 ਫੌਂਟ ਤੁਸੀਂ ਇਸ ਸੀਡੀ 'ਚ ਇਕੱਠੇ ਕੀਤੇ ਆ, ਤੇ ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਇਹਨੂੰ ਸੀਡੀ ਨੂੰ ਤਿਆਰ ਕਰਨ ਲਈ, ਤੇ ਤੁਸੀਂ ਕਿੰਨੀ ਕੁ ਸੀਡੀ ਵੰਡ ਚੁੱਕੇ ਹੋ ਇਸ ਵੇਲੇ?
CD ਤਿਆਰ ਕਰਨ ਨੂੰ ਤਾਂ ਬੜਾ ਟਾਈਮ ਲੱਗਿਆ, ਕਿਉਂਕਿ ਅਸੀਂ ਲਗਾਤਾਰ ਜੁੜੇ ਹੋਏ ਹਾਂ, ਸੋ ਇਸ ਕਰਕੇ ਪਤਾ ਸੀ ਕਿ ਕਿੱਥੋਂ ਕੀ ਮਿਲਣਾ। CD ਦਾ ਜਦੋਂ ਮਨ 'ਚ ਸੁਪਨਾ ਆਇਆ, ਕਿਉਂਕਿ ਰੋਜ਼ ਮੈਨੂੰ 8-10 ਫੋਨ ਆਉਂਦੇ ਆ ਸਾਰੀ ਦੁਨੀਆ 'ਚੋਂ ਵੀ ਆਹ ਪ੍ਰੋਬਲਮ ਹੈ, ਆਹ ਪ੍ਰੋਬਲਮ ਹੈ, ਆਹ ਨਹੀਂ ਖੁੱਲ੍ਹਦਾ, ਆਹ ਨਹੀਂ ਖੁੱਲ੍ਹਦਾ। ਸੋ ਮੈਂ ਬੜੇ ਮਨ ਨਾਲ ਆਪਣੇ ਦਿਲੋਂ ਮਤਲਬ ਉਹਨਾਂ ਨੂੰ ਹਮੇਸ਼ਾ ਕਰਦਾ, ਕੋਈ ਕਿਸੇ ਤੋਂ ਪੈਸੇ ਨਹੀਂ ਮੰਗਦੇ। ਜੇ ਰਾਤ ਨੂੰ 2 ਵਜੇ ਵੀ ਫੋਨ ਆ ਗਿਆ, ਫਿਰ ਸੋਚੀਦਾ ਕੋਈ ਨਹੀਂ, ਨੀਂਦ ਤਾਂ ਫੇਰ ਆ ਜਾਣੀ ਆ। ਸੋ ਜਿਹੜੇ 490 ਫੌਂਟ ਨੇ, ਇਹ ਕੰਟੀਨਿਊਸ ਪ੍ਰੋਸੈਸ ਹੈ ਔਰ ਸਮੇਂ ਦੇ ਨਾਲ ਇਕੱਠੇ ਕੀਤੇ ਹੋਏ ਸੀ। ਕੁਛ ਥੋੜ੍ਹੀ ਜਿਹੀ 5-7 ਦਿਨ ਦੀ ਮਿਹਨਤ ਕਰਕੇ ਹੋਰ ਇਕੱਠੇ ਕਰ ਲਏ, ਉਦੋਂ ਬਾਅਦ CD ਬਣਨੀ ਦੇ ਦਿੱਤੀ। ਔਰ ਜਿਹੜੀ ਉਦੋਂ ਵੀ ਅਗਲੀ ਗੱਲ ਹੈ ਕਿ ਜਿੱਦਣ CD ਬਣਨੀ ਜਾ ਚੁੱਕੀ ਸੀ, ਉਦੋਂ ਬਾਅਦ 6 ਫੌਂਟ ਹੋਰ ਲੱਭ ਪਏ, ਅਤੇ ਉਮੀਦ ਹੈਗੀ ਆ ਵੀ ਸ਼ਾਇਦ ਅਗਲੇ ਦਿਨਾਂ 'ਚ ਹੋਰ ਲੱਭ ਜਾਣਗੇ। ਜਿਹੜਾ ਅਗਲਾ ਅਪਡੇਟ ਕੱਢਾਂਗੇ ਉਹਦੇ ਵਿੱਚ ਕਰਾਂਗੇ। ਇਹ ਤਕਰੀਬਨ 5000 CD ਜਿਹੜੀ ਆ ਪਹਿਲੀ ਸਟੇਜ ਦੇ ਵਿੱਚ ਅਸੀਂ ਜਿਹੜੀ ਆ ਮਿੱਤਰਾਂ ਦੋਸਤਾਂ ਦੇ ਸਹਿਯੋਗ ਦੇ ਨਾਲ ਆਪਣੇ ਵੱਲੋਂ ਕੀਤੀ ਹੈ।
ਔਰ ਜਿਵੇਂ ਕਿ ਜਿਹੜੀਆਂ ਕੰਪਿਊਟਰ ਦੀਆਂ ਬੇਸਿਕ ਲੈਂਗੁਏਜ ਆ, ਜਿਹੜੀ ਅਸੈਂਬਲੀ ਉਹ ਇੰਗਲਿਸ਼ ਵਿੱਚ ਆ ਸਾਰੀਆਂ, C, C+, ਤੋਂ ਜਿਹੜੀ ਦਫ਼ਤਰੀ ਭਾਸ਼ਾ ਦੇ ਵਿੱਚ ਕਿੰਨਾ ਕੁ ਸਹਿਯੋਗ ਕਰੂਗੀ? ਜੇ ਮੰਨ ਲਓ ਕਿ ਪੰਜਾਬੀ ਵਿੱਚ ਦਫ਼ਤਰੀ ਕੰਮ ਸ਼ੁਰੂ ਕਰਨਾ ਹੋਵੇ ਤਾਂ ਉਹਦੇ ਵਿੱਚ ਕਿੰਨਾ ਕੁ ਸਹਿਯੋਗ ਹੋਊਗਾ?
ਇਹ ਪੂਰਾ ਸਹਿਯੋਗ ਕਰੋ। ਜਿਹੜੀਆਂ ਤਾਂ ਉਹ ਲੈਂਗੁਏਜਸ ਨੇ ਨਾ, ਉਹ ਪ੍ਰੋਗਰਾਮਿੰਗ ਲੈਂਗੁਏਜਸ ਨੇ। ਜਿਹੜੀਆਂ ਅਸੀਂ ਸੋਫਟਵੇਅਰ ਲੈਂਗੁਏਜਸ ਆ ਉਹ ਡਿਫਰੈਂਟ ਹੈ ਗੱਲ ਹੁੰਦੀ ਆ। ਅਸੀਂ ਕੋਈ ਕਹਿੰਦੇ ਆ ਵੀ ਲੈਂਗੁਏਜ ਆ, ਪਰ ਲੈਂਗੁਏਜ ਦੀਆਂ ਪਰਤਾਂ ਹੁੰਦੀਆਂ ਨੇ। ਜਿਹੜੀਆਂ C+ ਹੈ ਜਾਂ ਬੇਸਿਕ ਹੈ, ਜਾਂ ਹੁਣ ਤਾਂ ਉਹ ਵੀ ਨਹੀਂ ਚੱਲਦੀ, ਅੱਗੇ ਅੱਗੇ ਹੋਰ ਬਹੁਤ ਕੁਛ ਹੋ ਗਿਆ। ਅਤੇ ਉਹ ਜਿਹੜੀਆਂ ਨੇ ਉਹ ਉਹਨੂੰ ਪ੍ਰੋਗਰਾਮ ਬਣਾਉਣ ਦੀਆਂ ਲੈਂਗੁਏਜਸ ਨੇ। ਉਹ ਡਜ਼ਨਟ ਮੈਟਰ ਕਿਹੜੀ ਮਰਜ਼ੀ ਲੈਂਗੁਏਜ ਹੋਣ, ਉਹ ਤਾਂ ਕਮਾਂਡਸ ਨੇ ਵੀ ਅਸੀਂ ਇੱਕ ਬੰਦੇ ਨੂੰ ਸਿਖਾਉਂਦੇ ਹਾਂ ਵੀ ਤੂੰ ਆਹ ਚੀਜ਼ ਚੱਕਣੀ ਆ, ਉਹ ਕੁਦਰਤ ਵੱਲੋਂ ਨਾ ਕਿੱਦਾਂ ਜਾਂ ਕਿੱਦਾਂ। ਪਰ ਜਿਹੜੀ ਪੰਜਾਬੀ ਦਫ਼ਤਰਾਂ ਦੇ ਵਿੱਚ ਸਿਖਾਉਣ ਲਈ ਇਹ ਸਭ ਤੋਂ ਵਧੀਆ ਤਰੀਕਾ ਹੈ। ਔਰ ਮੈਂ ਹੁਣ ਮੇਰੀ ਕੋਸ਼ਿਸ਼ ਹੈ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਬੰਦੇ ਟਾਈਪਿੰਗ ਦਾ ਕੰਮ ਕਰਦੇ, ਚਾਹੇ ਉਹ ਦਫ਼ਤਰਾਂ ਦੇ ਕਿਤੇ ਵੀ, ਉਹਨਾਂ ਦੀਆਂ ਇੱਕ ਇੱਕ ਘੰਟੇ ਦੀ ਵਰਕਸ਼ਾਪ ਲਾ ਕੇ ਅਤੇ ਉਹਨਾਂ ਨੂੰ ਇਹ ਸਿਖਾਇਆ ਜਾਵੇ ਕਿ ਤੁਸੀਂ ਕਿਵੇਂ ਜਿਹੜਾ ਹੈਗਾ ਪੰਜਾਬੀ ਨੂੰ ਵਧੀਆ ਤਰੀਕੇ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਅਤੇ ਸੌਖੇ ਤਰੀਕੇ ਦੇ ਨਾਲ ਵਰਤ ਸਕਦੇ ਹੋ। ਵੀ ਜਿਹੜਾ ਨੋਨ ਸਟੈਂਡਰਡ ਕੰਮ ਹੋਇਆ ਆਉਂਦਾ ਵੀ ਆ, ਉਹਦੀ ਵੀ ਸਟੈਂਡਰਡਾਈਜੇਸ਼ਨ ਕਿਵੇਂ ਕਰ ਸਕਦੇ ਹੋ। ਇਹ ਬਹੁਤ ਹੀ ਇਸ ਕੰਮ ਲਈ ਯੂਜ਼ਫੁਲ ਹੈ। ਆਲਰੇਡੀ 2 ਯੂਨੀਵਰਸਿਟੀਆਂ ਨੇ ਮੈਨੂੰ ਕਹਿ ਦਿੱਤਾ ਕਿ ਸਾਡੇ ਵਰਕਸ਼ਾਪ ਸਾਰੇ ਸਾਰੇ ਵਰਕਰਸ ਜਿੰਨੇ ਟਾਈਪਿੰਗ ਨਾਲ ਰਿਲੇਟਡ ਹੈਗੇ ਉਹਨਾਂ ਦੇ ਲਾਓ, ਅਤੇ ਉਹ ਲਾਵਾਂਗੇ। ਇਸ ਤਰ੍ਹਾਂ ਹੋਰ ਅਦਾਰਿਆਂ ਦੇ ਵਿੱਚ ਪ੍ਰਾਈਵੇਟ ਤੌਰ 'ਤੇ ਵੀ ਅਸੀਂ ਇਹ ਕਰ ਰਹੇ ਹਾਂ। ਔਰ ਮੈਂ ਇਹ ਸਾਰੀ ਜਿਹੜੀ ਸੇਵਾ ਹੈ ਫ੍ਰੀ ਆਫ ਕੋਸਟ ਕਰ ਰਿਹਾ, ਕਿਸੇ ਤੋਂ ਕੋਈ ਪੈਸਾ ਅਸੀਂ ਨਹੀਂ ਮੰਗ ਰਹੇ।
ਇੱਕ johal ਸਾਹਿਬ, ਤੁਸੀਂ ਪੰਜਾਬੀ ਭਾਸ਼ਾ ਲਈ ਬਹੁਤ ਦੇਰ ਤੋਂ ਕੰਮ ਕਰ ਰਹੇ ਹੋ, ਕਾਫੀ ਲੰਮੇ ਸਮੇਂ ਤੋਂ ਤੁਸੀਂ ਸਾਹਿਤਕਾਰਾਂ ਨਾਲ ਵੀ ਬਹੁਤ ਨੇੜੇ ਵਿਚਰਦੇ ਹੋ। ਇਸ ਵੇਲੇ ਪੰਜਾਬ 'ਚ ਜੇ ਗੱਲ ਕੀਤੀ ਜਾਵੇ ਤਾਂ ਪੰਜਾਬੀ ਭਾਸ਼ਾ ਕਿੱਥੇ ਖੜ੍ਹੀ ਆ ਵਿਦੇਸ਼ਾਂ ਦੇ ਮੁਕਾਬਲੇ?
ਪੰਜਾਬੀ ਭਾਸ਼ਾ ਨੂੰ ਕੁਛ ਨਹੀਂ ਹੋਇਆ।
ਸਿਰਫ ਇਹ ਆ ਕਿ ਬਹੁਤ ਸਾਰੇ ਲੋਕਾਂ ਨੇ, ਦੋ ਗੱਲਾਂ ਹੋਈਆਂ। ਇੱਕ ਤਾਂ ਰੁਜ਼ਗਾਰ ਦੀ ਮਤਲਬ ਹੋੜ ਜਾਂ ਰੁਜ਼ਗਾਰ ਦੇ ਬਾਰੇ ਵਹਿਮ ਨੇ ਕਿ ਜੇ ਭਾਸ਼ਾ ਤੁਹਾਨੂੰ ਦੂਜੀ ਨਹੀਂ ਆਉਂਦੀ ਤਾਂ ਤੁਹਾਨੂੰ ਰੁਜ਼ਗਾਰ ਨਹੀਂ ਮਿਲਣਾ। ਉਸ ਇੱਕ ਫਾਲਸ ਅਲਾਰਮ ਨੇ ਲੋਕਾਂ ਨੂੰ ਥੋੜ੍ਹਾ ਦੂਰ ਕੀਤਾ। ਇੱਕ ਸਾਡੇ ਜਿਹੜੇ ਪੰਜਾਬੀ ਲੇਖਕ ਸੀ, ਜਿਨ੍ਹਾਂ 'ਚ ਮੈਂ ਵੀ ਆਉਣਾ, ਮਤਲਬ ਮੈਂ ਤਕਰੀਬਨ ਸਾਰਿਆਂ ਨੂੰ ਤਾਂ 4-5 ਹਜ਼ਾਰ ਜਿੰਨਾ ਜਾਣਦਾ, ਉਹਨਾਂ ਨੇ ਉਹ ਕਿਸੇ ਹੋਰ ਹੀ ਦੌੜ 'ਚ ਪੈ ਗਏ। ਉਹ ਲੋਕਾਂ ਨਾਲੋਂ ਟੁੱਟ ਗਏ। ਲੋਕ ਭਾਸ਼ਾ ਜਾਂ ਲਿਟਰੇਚਰ ਨਾਲੋਂ ਨਹੀਂ ਟੁੱਟੇ। ਜਿਹੜੇ ਸਾਡੇ ਲੇਖਕ ਸੀਗੇ, ਉਹ ਲੋਕਾਂ ਨਾਲੋਂ ਟੁੱਟ ਗਏ। ਉਹਨਾਂ ਦੀ ਜਿਹੜੀ ਲਿਖਣੀ ਸੀਗੀ, ਉਹਨਾਂ 'ਚ ਬਹੁਤ ਸਾਰਾ ਕੁਝ ਜਿਹੜਾ ਪੜ੍ਹਨ ਯੋਗ ਨਹੀਂ ਰਿਹਾ। ਉਹਦੇ ਕਰਕੇ ਜਿਹੜਾ ਲੋਕਾਂ ਦਾ ਹਮੇਸ਼ਾ ਪੜ੍ਹਨਾ ਚਾਹੁੰਦੇ ਆ, ਉਹ ਫਿਰ ਦੂਜੀਆਂ ਭਾਸ਼ਾਵਾਂ, ਹਿੰਦੀ, ਅੰਗਰੇਜ਼ੀ ਜਾਂ ਹੋਰ ਭਾਸ਼ਾਵਾਂ ਦੇ ਵੱਲ ਦੇਖਦੇ ਆ ਅਤੇ ਨੌਲੇਜ ਵਾਸਤੇ ਉਹ। ਪਰ ਇਹਦਾ ਮਤਲਬ ਇਹ ਨਹੀਂ ਕਿ ਪੰਜਾਬੀ ਦਾ ਕੁਛ ਵਿਗੜਿਆ। ਪੰਜਾਬੀ ਦੇ ਵਿੱਚ ਹਾਲੇ ਬਹੁਤ ਕੁਛ ਪਿਆ, ਸਿਰਫ ਸਾਨੂੰ ਐਫਰਟ ਕਰਨ ਦੀ ਲੋੜ ਹੈ। ਅਨਫੋਰਚੂਨੇਟਲੀ ਸਾਡੀਆਂ ਸੰਸਥਾਵਾਂ ਅਤੇ ਸਾਡੇ ਜਿਹੜੀਆਂ ਸਰਕਾਰਾਂ ਨੇ, ਉਹ ਨਹੀਂ ਇਹ ਕੰਮ, ਉਹ ਇਸ ਲਾਈਨ 'ਤੇ ਨਹੀਂ ਆ ਰਹੀਆਂ। ਅਤੇ ਮੈਂ ਕਹਿੰਦਾ ਕੋਈ ਨਹੀਂ, ਨਹੀਂ ਆਉਂਦੀਆਂ ਨਾ ਸਹੀ, ਇੰਡੀਵਿਜੂਅਲ ਲੈਵਲ 'ਤੇ ਹਾਲੇ ਬਹੁਤ ਲੋਕ ਨੇ ਜਿਹੜੇ ਇਹ ਕੰਮ ਕਰਨਾ ਚਾਹੁੰਦੇ ਆ, ਔਰ ਜਿੰਨਾ ਚਿਰ ਇੰਨਾ ਜਨ ਸਮੂਹ, ਇੰਨੇ ਲੋਕ ਹਾਲੇ ਸੁਚੇਤ ਨੇ, ਉਨਾ ਚਿਰ ਪੰਜਾਬੀ ਭਾਸ਼ਾ ਨੂੰ ਕੁਛ ਨਹੀਂ ਹੁੰਦਾ। ਪੰਜਾਬੀ ਭਾਸ਼ਾ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ, ਇਹ ਡਿੱਗ ਡਿੱਗ ਕੇ ਉੱਠੇਗੀ।
ਔਰ ਜਿਹੜੀ ਅਗਲਾ ਸਵਾਲ ਸੀ ਮੇਰਾ ਕਿ ਤੁਸੀਂ CD ਤੋਂ ਅਗਲਾ ਕਦਮ ਕਿਹੜਾ ਚੁੱਕਣ ਜਾ ਰਹੇ ਹੋ? ਤੁਸੀਂ ਜ਼ਿਕਰ ਵੀ ਕੀਤਾ ਸੀ ਇੱਕ ਵਾਰੀ, ਇਸ ਤੋਂ ਅਗਲਾ ਕਦਮ ਤੁਹਾਡਾ ਕਿਹੜਾ ਹੋਊਗਾ?
ਇਸ ਤੋਂ ਅਗਲਾ ਕਦਮ ਹੈ ਜੀ ਕਿ ਅਸੀਂ ਇੱਕ ਕਾਇਦਾ ਬਣਾਉਣਾ ਚਾਹੁੰਦੇ ਹਾਂ। ਪਹਿਲਾਂ ਮੈਂ ਇੱਕ ਕਾਇਦਾ ਬਣਾਇਆ ਸੀਗਾ, ਚਾਰਟ ਬਣਾਏ ਸੀ। ਉਹਦੇ ਵਿੱਚ ਅਸੀਂ ਇੱਕ ਬੜੇ ਦਹਾਕਿਆਂ ਤੋਂ ਗਲਤੀ ਕਰ ਰਹੇ ਹਾਂ ਕਿ ਅਸੀਂ ਉਹਦੇ 'ਚ ਕਹਿੰਦੇ ਨਾਣਾ ਖਾਲੀ, ਗੰਗਾ ਖਾਲੀ, ਗਈਆਂ ਖਾਲੀ, ਰਾੜਾ ਖਾਲੀ। ਉਹ ਜਿਹੜੇ ਬੱਚਿਆਂ ਦੇ ਮਨ ਚੋਂ ਨਿਕਲ ਜਾਂਦਾ ਸ਼ਬਦ, ਉਹ ਕਹਿੰਦੇ ਨੇ ਵੀ ਇਹ ਫਜ਼ੂਲ ਨੇ ਅੱਖਰ, ਸ਼ਬਦ ਨਹੀਂ ਸੌਰੀ ਅੱਖਰ। ਮੈਂ ਉਹਨਾਂ ਦੇ ਵਿੱਚ ਪਾਏ ਵੀ ਜੇ ਕਣਕ ਲਿਖਦੇ ਹੋ, ਨਾਣਾ ਵਿਚਾਲੇ ਆ ਗਿਆ, ਇਹਦਾ ਮਤਲਬ ਅੱਖਰ ਤਾਂ ਨਹੀਂ ਫਜ਼ੂਲ ਨਾ। ਉਹ ਅਸੀਂ ਚਾਰਟ ਬਣਾਏ। ਫਿਰ ਅਸੀਂ ਗਿਣਤੀ ਦੇ ਜਿਵੇਂ 1 2 3 4 70 72 73 74 ਉਹ ਬਣਾਏ ਔਰ ਕਾਫੀ ਅੱਛਾ ਰਿਸਪੌਂਸ ਮਿਲਿਆ। ਹੁਣ ਅਸੀਂ ਇੱਕ ਪੰਜਾਬੀ ਵੀਡੀਓ ਕਾਇਦਾ ਬਣਾ ਰਹੇ ਹਾਂ, ਜਿਹਦਾ ਜਿਹੜੇ ਲੈਂਗੁਏਜ ਬੇਸ ਹੈ ਉਹ ਹੋਏਗੀ ਵੱਖ-ਵੱਖ ਭਾਸ਼ਾਵਾਂ ਦੇ ਵਿੱਚ, ਵੀ ਇੰਗਲਿਸ਼ ਹੋ ਜੂ, ਫਰੈਂਚ ਹੋ ਜੂ, ਚਾਈਨੀਜ਼ ਹੋ ਜੂ, ਦੂਜੇ ਹੋ ਜੂਗਾ, ਲੇਕਿਨ ਉਹ ਸਿਖਾਏਗਾ ਪੰਜਾਬੀ। ਵੀ ਜਿਵੇਂ ਫਰਜ਼ ਕਰੋ ਅੰਗਰੇਜ਼ੀ 'ਚ ਅਸੀਂ ਕਹਿੰਦੇ ਵੀ Punjabi language has 35 letters, okay, ਇਹ ਤੋਂ ਕੋਈ ਹਰਜ ਨਹੀਂ ਗਾ ਕਿਉਂਕਿ ਉਹ ਅੰਗਰੇਜ਼ ਸਿੱਖ ਰਿਹਾ, ਉਹਨੂੰ ਉਹਦੇ ਨਾਲ ਕਮਿਊਨੀਕੇਟ ਕਰਨਾ। ਅਤੇ ਇਸ ਤਰ੍ਹਾਂ ਪੰਜਾਬ ਅਸੀਂ ਵੱਖ-ਵੱਖ ਭਾਸ਼ਾਵਾਂ 'ਚ ਉਹਨੂੰ ਡੱਬ ਕਰ ਦੇਵਾਂਗੇ। ਅਤੇ ਉਹ ਜਿਹੜਾ ਪੰਜਾਬੀ ਦੇ ਸਾਊਂਡਸ, ਪੰਜਾਬੀ ਦੀ ਉਹਨੂੰ ਲਿਖਣੀ ਕਿਵੇਂ ਆ ਅਤੇ ਅੱਗੇ ਉਹਦੀਆਂ ਡੈਰੀਵੇਸ਼ਨ, ਉਹ ਮੈਨੂੰ ਲੱਗਦਾ ਕਿ ਘੱਟੋ ਘੱਟ ਸਾਡੇ 8-10 ਲੈਸਨ ਬਣ ਜਾਣਗੇ। ਅਤੇ ਪਹਿਲੇ ਲੈਸਨ ਤੋਂ ਅਸੀਂ ਜਿਹੜਾ ਹੈਗਾ ਬਹੁਤ ਛੇਤੀ ਸ਼ੁਰੂ ਕਰ ਰਹੇ ਹਾਂ ਅਤੇ ਸਾਰਿਆਂ ਦਾ ਜਿੱਦਾਂ ਜਿੱਦਾਂ ਸਹਿਯੋਗ ਮਿਲੇਗਾ ਅਸੀਂ ਉਹਨੂੰ ਅੱਗੇ ਚੱਲੀ ਚੱਲਾਂਗੇ।
ਸੋ ਇਹ ਸਨ ਸਾਡੇ ਨਾਲ janmeja singh johal ਜੀ। ਸੋ ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਉਹ ਫ੍ਰੀ ਆਫ ਕੋਸਟ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਭਾਸ਼ਾ ਦੀ ਸੇਵਾ ਕਰ ਰਹੇ ਆ। CD ਤਾਂ ਉਹ ਇੱਕ ਬਣਾ ਹੀ ਚੁੱਕੇ ਆ 490 font ਦੀ, ਔਰ ਆਉਣ ਵਾਲੇ ਦਿਨਾਂ 'ਚ ਉਹ ਇੱਕ ਵੀਡੀਓ ਕਾਇਦਾ ਵੀ ਬਣਾਉਣ ਦੀ ਤਿਆਰੀ ਕਰ ਰਿਹਾ, ਜੋ ਕਿ ਬੱਚਿਆਂ ਦੀ ਪੜ੍ਹਾਈ 'ਚ ਖਾਸ ਕਰ ਪੰਜਾਬੀ ਸਿੱਖਣ ਲਈ ਬਹੁਤ ਲਾਹੇਵੰਦ ਹੋਵੇਗਾ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮੈਂ ਮਨਦੀਪ ਟੁੱਟ, TV Punjab.